फेर तो जोड़ के गया कि ए, कि मेरे पोते का पूरा ध्यान रखियो कि वेर भी ये समझदार है गर, लेकिन इन वेर भी कुछ नहीं लगता इसका पूरा पूरा ध्यान रखियो मैं पहुंच गया ठीक ठाक हूँ मैं होटल जा रहा फिर असर चार बजे अयोध्या जावे मैं क्या ठीक है बुते ध्यान रखिए अपना ਤੇ ਰੁੰਦੀ ਬਿਲਕਦੀ ਮਾਂ ਰੱਬ ਨੂੰ ਵਾਸਤੇ ਪਾਰਹੀ ਹੈ ਕਿਉਂਕਿ ਅੱਜ ਇਸ ਦਾ 14 ਸਾਲਾ ਮਾਸੂਮ ਬੱਚਾ ਲਾਪਤਾ ਹੈ ਮਾਮਲਾ ਹੈ ਪਟਿਆਲਾ ਸ਼ਹਿਰ ਦਾ ਜਿੱਥੋਂ ਕਿ 23 17 ਤਰੀਕ ਨੂੰ ਇੱਕ ਬੱਸ ਯਾਤਰੀਆਂ ਨੂੰ ਲੈ ਕੇ ਅਯੁੱਧਿਆ ਗਈ ਸੀ ਸ਼੍ਰੀ ਰਾਮ ਦੇ ਦਰਸ਼ਨ ਕਰਨ ਲਈ ਚਾਚਾ ਆਪਣੇ ਬੱਚਿਆਂ ਨੂੰ ਅਯੁੱਧਿਆ ਭੇਜਿਆ ਸੀ ਪਰ ਇਹ ਨਹੀਂ ਜਾਣਦੇ ਸੀ ਕਿ ਇਸ ਕਦਰ ਕੋਈ ਮਾੜੀ ਖਬਰ ਸਾਹਮਣੇ ਆ ਜਾਏਗੀ ਦੱਸ ਦਈਏ ਕਿ ਅਯੁੱਧਿਆ ਦੀ ਸਰੀਉ ਨਦੀ ਦੇ ਵਿੱਚ ਨਹਾਣ ਲਈ ਪੰਜ ਬੱਚੇ ਉਤਰੇ ਸਨ ਪਰ ਉਹਨਾਂ ਵਿੱਚੋਂ ਤਿੰਨ ਵਾਪਸ ਆਏ ਪਰ ਦੋ ਹਜੇ ਵੀ ਲਾਪਤਾ ਹੈ ਦੋਨੋਂ ਬੱਚਿਆਂ ਦੀ ਉਮਰ 14 ਸਾਲ ਦੱਸੀ ਜਾ ਰਹੀ ਹੈ ਇਹ ਤਸਵੀਰ ਪ੍ਰਿੰਸ ਦੀ ਹੈ ਅਤੇ ਜਿਸ ਦੀ ਮਾਂ ਰੋ ਰੋ ਰੱਬ ਨੂੰ ਵਾਸਤੇ ਪਾਰੀ ਹੈ ਉਹ 카ਰ্তিক ਦੀ ਮਾਤਾ ਹੈ ਜਿਸ ਦਾ ਬੱਚਾ 14 ਸਾਲ ਦਾ ਹੈ ਤੁਸੀਂ ਹਾਲਾਤ ਦੇ ਸਕਦੇ ਹੋ ਕਿਸ ਤਰ੍ਹਾਂ ਰੋ ਰੋ ਬਾਰ-ਬਾਰ ਮਾਂ बेहोश ਹੋ ਰਹੀ ਹੈ ਤੇ ਪਾਣੀ ਪਾਪਾ ਕੇ ਉਸ ਨੂੰ ਉਠਾਇਆ ਜਾ ਰਿਹਾ ਇਸ ਤਰ੍ਹਾਂ ਦਾ ਮੰਜ਼ਰ ਦੇਖ ਅਸਮਾਨ ਵੀ ਰੋ ਪਵੇ ਪੱਥਰਾਂ ਦਾ ਕਾਲਜਾ ਵੀ ਪਟ ਜਾਵੇ ਪਰ ਇਸ ਮਾਂ ਦੇ ਉੱਤੇ ਇਸ ਵਕਤ ਕੀ ਬੀਤ ਰਹੀ ਹੈ ਇਹ ਤਾਂ ਇਹ ਮਾਂ ਹੀ ਜਾਣਦੀ ਹੈ ਸ਼ੁਕਰਵਾਰ ਨੂੰ ਜੀ ਸ਼ੁਕਰਵਾਰ ਗਿਆ ਤਾਂ ਮੇਰਾ ਬੱਚਾ ਉਰਦੀ ਬਸ ਗਈ ਧੀ ਕਾਰ्तिक ਨਾਮ ਹੈ ਉਸ ਦਾ 14 ਸਾਲ ਦਾ ਉਹ ਉਰਦੀ ਬਸ ਗਈ ਧੀ ਕਦarnath ਮੰਦਿਰ ਤੋਂ ਅਸੀਂ ਉਸ ਚ ਭੇਜਿਆ ਦਾਸ ਤਾ ਅਸੀਂ ਭੇਜ ਹੀ ਨਹੀਂ ਦੇਦੇ ਜੀ ਉਸ ਨੂੰ ਬੱਚੇ ਨੂੰ ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ ਜਾਂ ਆਪਣੇ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਮੇਰੇ ਨਾਲ ਉਹ ਇਸ ਤਰ੍ਹਾਂ ਹੀ ਹੁੰਦਾ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜੇ ਤੇ ਇਹਦੇ ਪਾਪਾ ਨੂੰ ਇਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਕੱਲ੍ਹ ਨਹੀਂ ਸਲਾਹ ਬਣਦੀ ਜੀ ਭੇਜਣ ਦੀ ਹਾਂ ਹੋਣੀ ਜੀ ਅਰ ਅਸੀਂ ਕੋਈ ਵੀ ਨਾ ਤੇ ਜੰਨੇ ਹੱਥ ਵਿੱਚ ਸਾਰੇ ਦੇ ਕੇ ਅਸੀਂ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵੀ ਘਰ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਕੌਮੇ ਮੈਂ ਕਰਾਂ ਨਾ ਮੈਂ ਨਹੀਂ ਜਾਂਦਾ ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ ਦਿਨ ਚ ਪਤਾ ਨਹੀਂ ਕਿੰਨੇ ਫੋਨ ਕਰਦਾ ਫਿਰ ਅਸੀਂ ਕੈਦਾਰਨਾਥ ਮੰਦਰ ਉਹਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਨੂੰ ਵੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਜੀ ਹੁਣ ਜਮਨ ਡਾਕਟਰ ਨੂੰ ਵਾਰ ਵਾਰ ਕਹਿੰਦੀ ਆਈ ਕਿ ਇਹ ਸ੍ਰੀ ਦੇਵੀ ਆਪਣਾ ਮੁੱਛ ਪੁੱਲਾ ਨਹੀਂ ਦੇਸ਼ਿਆ ਜਾਵੇ ਆਮੰਤਰ ਕਰਨ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ ਉਹ ਦਿਆਵੰਦ ਕਰਕੇ ਜਾ ਰਿਹਾ ਫਿਰ ਬਸ ਤੋਂ نیچے ਉਤਰ ਕੇ ਫਿਰ ਉੱਪਰ ਚੜ੍ਹ ਕੇ ਅਜੇ ਮੇਰਾ ਬੱਚਾ ਸ਼ਨੀਵਾਰ ਗਿਆ ਜੀ ਨਾ ਸ਼ਨੀਵਾਰ ਤੇ ਅੱਜ ਪਹੁੰਚਿਆ ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ ਮम्मा ਮੈਂ ਪਹੁੰਚ ਗਿਆ ਠੀਕ ਠਾਕ ਹੁਣ ਮੈਂ ਹੋਟਲ ਜਾ ਰਿਹਾ ਫੇਰ ਅਸੀਂ ਉਸ ਤੋਂ 4 ਵਜੇ ਅਯੁੱਧਿਆ ਜਾਵਾਂਗੇ ਮੈਂ ਕਿਹਾ ਠੀਕ ਹੈ ਬੁੱਤ ਧਿਆਨ ਰੱਖੀਆ ਆਪਣਾ ਕਿਸੇ بڑے ਬੰਦੇ ਦੇ ਨਾਲ ਰਹੇ ਕਹਿੰਦਾ ਠੀਕ ਹੈ ਮੰਮੀ ਫੇ ਉਹਨੂੰ ਫੋਨ ਨੂੰ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਵਿਚਾਰਾ ਜਾ ਦੋਤੇ ਨਾ ਨਾ ਨੀ ਨਾ ਉੱਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪ ਰੱਖਾ ਹੋਇਆ ਜੀ ਉੱਥੇ ਜਾ ਕੇ ਮੇਰੇ ਬੱਚੇ ਨੂੰ 2:00 ਵਜੇ ਵੇਸਦਾ ਜਾਉਣਾ ਆਉ ਉਹ ਤੇ ਕੋਈ ਸਰੇ ਉਹਨਾਂ ਦੀ ਹੋਈਗੀ ਜੀ ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਗੜਦ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚ ਗਏ ਆ ਜੀ ਉਹ ਵੀ ਤਾਂ ਗਏ ਨੇ ਜਦ ਹਾਦਸਾ ਹੋ ਗਿਆ ਜੀ ਸਾਡੇ ਕੋਲ ਤਾਂ ਉਹਨ 6:30 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਗੀ ਤੁਹਾਡਾ ਬੱਚਿਆ ਨਹੀਂ ਲੱਭ ਰਿਹਾ ਲੇਕਿਨ ਕਿਸੇ ਲਈ ਨਹੀਂ ਰੱਝੇਗੀ ਬੱਚੇ ਨਾਲ ਡੁੱਬਨ ਦਾ ਕੋਈ ਹਾਸਾ ਸਾਨੂੰ ਇਹ ਗਿਆ